ਲਿਆ ਵਾ, ਉਸ ਦਿਨ ਤੋਂ ਹੀ ਇਹ ਸਾਨੂੰ ਮੈਂਟਲੀ ਪਰੇਸ਼ਾਨ ਕਰ ਰਹੇ ਨੇ। ਹਰ ਗੱਲ 'ਤੇ ਸਾਨੂੰ ਬੁਲਾ ਕੇ ਆਫਿਸ ਦੇ ਵਿੱਚ ਜਲੀਲ ਕੀਤਾ ਜਾਂਦਾ ਆ। ਸਾਨੂੰ ਕਿਹਾ ਜਾਂਦਾ ਤੁਹਾਡੇ ਕਰੈਕਟਰ ਦੇ ਜੋ ਤੁਹਾਡਾ ਕਰੈਕਟਰ ਆ ਉਹਦੇ ਅਗਰ ਤੁਸੀਂ ਮੇਰੇ ਅੰਗੇ ਅੰਡਰ ਰਹਿ ਕੇ ਕੰਮ ਨਹੀਂ ਕਰੋਗੇ, ਜਿਵੇਂ ਮੈਂ ਕਹਿੰਦੀ ਹਾਂ ਉਵੇਂ ਤੁਸੀਂ ਕੰਮ ਨਹੀਂ ਕਰੋਗੇ, ਤਾਂ ਨਾ ਤਾਂ ਮੈਂ ਤੁਹਾਡੀ ਨਾਲੇ ਤਾਂ ਤੁਹਾਡੀ ਏ ਸੀ ਆਰ ਖਰਾਬ ਕਰੂੰ, ਨਾਲੇ ਮੇਰੀ ਪਹੁੰਚ ਬਹੁਤ ਉੱਤੇ ਤੱਕ ਆ ਤੁਹਾਡੀ ਨੌਕਰੀ। ਪਲੀਜ਼ ਇੰਨਾ ਅਪਸੈਟ ਨਾ ਕਰੋ, ਮੇਰਾ ਇੰਝ ਹੀ ਕਰਦਾ ਮੈਂ ਕੁਛ ਕਰ ਲਾਂ। ਇਹਨਾਂ ਨੇ ਗੋਲੀਆਂ ਅੱਗੇ ਰੱਖੀਆਂ, ਕਹਿੰਦੇ ਆ ਪਈਆਂ ਖਾ ਲਾ।
ਕਾਹਦੀਆਂ ਗੋਲੀਆਂ ਸੀ?
ਪਤਾ ਨਹੀਂ ਸਰ, ਨੀਂਦ ਦੀਆਂ ਸੀ ਕੀ ਸੀ, ਕੁਛ ਵੀ ਮੈਨੂੰ ਇਹ ਨਹੀਂ ਪਤਾ ਹੈਗਾ। ਮੈਂ ਚੱਕੀਆਂ, ਸਟਾਫ ਰੂਮ ਸਟਾਫ ਰੂਮ ਦੇ ਵਿੱਚ ਗਈ, ਪਾਣੀ ਲਿਆ।
ਕਿੰਨੀਆਂ ਗੋਲੀਆਂ ਖਾਧੀਆਂ ਤੁਸੀਂ?
ਪੰਜ।
ਪੰਜ ਖਾਧੀਆਂ।
ਹਾਂਜੀ।
ਬੱਚਾ ਹੈ ਨਹੀਂ, ਇਹ ਇਕੱਲੀ ਹੋਈ ਆ। ਜੇ ਮੁੰਡਾ ਹੋਵੇ ਤਾਂ ਬੰਦਾ ਉਹਦੇ ਸਿਰ ਤੇ ਗੁਜ਼ਾਰਾ ਕਰ ਲੈਂਦਾ ਹੈ। ਰੋਜ਼ ਕਹਿੰਦੀ ਸੀ, ਕਹਿੰਦੀ ਮੰਮੀ ਮੈਨੂੰ ਤੰਗ ਬਹੁਤ ਕਰਦੀ। ਮੈਂ ਕਹਿੰਦੀ ਚੱਲ ਕੋਈ।
ਮਲੋਟ ਦੇ ਪਿੰਡ ਇਨਾਖੇੜਾ ਦੇ ਵਿੱਚ ਜਿੱਥੇ ਇੱਕ ਪ੍ਰਿੰਸੀਪਲ ਵੱਲੋਂ ਆਪਣੇ ਹੀ ਸਕੂਲ ਦੀ ਟੀਚਰ ਨੂੰ ਜਲੀਲ, ਮਾਨਸਿਕ ਤੌਰ ਤੇ ਪਰੇਸ਼ਾਨ ਅਤੇ ਹੋਰ ਵੀ ਉਹਦੇ ਨਾਲ ਕੀ ਕੁਝ ਹੁੰਦਾ ਰਿਹਾ, ਪਰ ਉਹ ਟੀਚਰ ਬਰਦਾਸ਼ਤ ਕਰਦੀ ਰਹੀ। ਇਹ ਸਭ ਕੁਝ ਕਿਉਂ ਹੋਇਆ? ਕਿਉਂਕਿ ਕਿਉਂਕਿ ਉਹਦੀ ਪਰਵਰਿਸ਼ ਜਿਹੜੀ ਸੀ ਉਹ ਪਰਖੀ ਗਈ, ਉਹਨੂੰ ਕਿਸ ਤਰ੍ਹਾਂ ਜਲੀਲ ਕੀਤਾ ਗਿਆ, ਉਹਦੇ ਪਰਿਵਾਰਕ ਤੌਰ ਤੇ ਉੱਤੇ ਉਹਨੂੰ ਤਾਨੇ ਮਿਹਣੇ ਕਿਸ ਤਰ੍ਹਾਂ ਦਿੱਤੇ ਗਏ ਤੇ ਪ੍ਰਿੰਸੀਪਲ ਵੱਲੋਂ ਉਹੀ ਜਿਹੜੀ ਟੀਚਰ ਨੇ ਉਹਨਾਂ ਵੱਲੋਂ ਇਹ ਦੋਸ਼ ਵੀ ਨੇ ਕਿ ਪ੍ਰਿੰਸੀਪਲ ਵੱਲੋਂ ਮੈਨੂੰ ਕੋਈ ਨਸ਼ੀਲਾ ਪਦਾਰਥ ਗੋਲੀਆਂ ਨੇ ਜਿਹੜੀਆਂ ਉਹਨਾਂ ਵੱਲੋਂ ਹੀ ਦਿੱਤੀਆਂ ਗਈਆਂ ਨੇ। ਤਾਂ ਪੂਰੀ ਗੱਲਬਾਤ ਉਸ ਟੀਚਰ ਨਾਲ ਕਰਾਂਗੇ, ਕਿਉਂਕਿ ਟੀਚਰ ਹਮੇਸ਼ਾ ਇੱਕ ਗੁਰੂ ਦਾ ਰੂਪ ਆਪਾਂ ਕਹਿੰਦੇ ਕਿ ਬੱਚਿਆਂ ਦੀ ਟੀਚਰ ਹੈ, ਟੀਚਰ ਗੁਰੂ ਦਾ ਰੂਪ ਹੁੰਦਾ। ਗੁਰੂ ਦੇ ਰੂਪ ਦੇ ਵਿੱਚ ਆਪਾਂ ਟੀਚਰ ਨੂੰ ਪੂਜਦੇ ਹਾਂ, ਕਿਉਂਕਿ ਟੀਚਰ ਬੱਚਿਆਂ ਦੀ ਪਰਵਰਿਸ਼ ਕਰਦਾ ਹੈ, ਟੀਚਰ ਚੰਗੇ ਰਾਹ ਤੇ ਬੱਚਿਆਂ ਨੂੰ ਪਾ ਸਕਦਾ ਹੈ। ਲੇਕਿਨ ਇਹ ਸਭ ਕੁਝ ਜੇ ਟੀਚਰਾਂ ਦੇ ਨਾਲ ਹੀ ਹੋਣ ਲੱਗ ਗਿਆ, ਪੰਜਾਬ ਦੇ ਮੁੱਖ ਮੰਤਰੀ ਜ਼ਰੂਰ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਪੰਜਾਬ ਦੇ ਮੁੱਖ ਮੰਤਰੀ ਰੋਜ਼ ਇਹ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਅਸੀਂ ਸਿੱਖਿਆ ਕ੍ਰਾਂਤੀ ਦੇ ਉੱਤੇ ਵੱਡੇ ਵੱਡੇ ਦਾਅਵੇ ਕੀਤੇ ਨੇ, ਕਿ ਕਿਨੇ ਸਿੱਖਿਆ ਕ੍ਰਾਂਤੀ ਦੀ ਇਹ ਹਾਲਾਤ ਦੇਖ ਲਓ ਕਿ ਜਿਹੜੇ ਟੀਚਰ ਨੇ, ਟੀਚਰਾਂ ਦੇ ਨਾਲ ਕੀ ਬੀਤ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਦੇਖੋ ਇਹ ਹਾਲਾਤ ਕੀ ਨੇ ਪੰਜਾਬ ਦੇ, ਕਿ ਟੀਚਰਾਂ ਦੇ ਨਾਲ ਕੀ ਬੀਤ ਰਹੀ। ਤੁਹਾਡੇ ਹੀ ਪ੍ਰਿੰਸੀਪਲ ਨੇ ਜਿਹੜੇ ਸਕੂਲਾਂ ਦੇ ਇਹ ਹਾਲਾਤ ਕਰ ਰਹੇ ਨੇ। ਕਿ ਪੂਰੀ ਗੱਲਬਾਤ ਜਾਣੀ ਮੈਮ, ਕੀ ਹੋਇਆ, ਪੂਰਾ ਗੱਲਬਾਤ ਕੀ ਹੈ?
ਮੈਂ ਸੰਦੀਪ ਕੌਰ, ਆਦਰਸ਼ ਸਕੂਲ ਇਨਾਖੇੜਾ ਵਿਖੇ ਪੰਜਾਬੀ ਲੈਕਚਰਾਰ ਦੀ ਪੋਸਟ 'ਤੇ ਪਿਛਲੇ ਨੌ ਸਾਲ ਤੋਂ ਕੰਮ ਕਰ ਰਹੀ ਹਾਂ। ਪਹਿਲਾਂ ਵਾਲੇ ਸਾਲ ਬਹੁਤ ਵਧੀਆ ਸੀ, ਪਰ ਜਿਸ ਦਿਨ ਦੇ ਮੈਡਮ ਨੇ ਆਪਣਾ ਅਹੁਦਾ ਸੰਭਾਲਿਆ ਵਾ, ਉਸ ਦਿਨ ਤੋਂ ਹੀ ਇਹ ਸਾਨੂੰ ਮੈਂਟਲੀ ਪਰੇਸ਼ਾਨ ਕਰ ਰਹੇ ਨੇ। ਹਰ ਗੱਲ 'ਤੇ ਸਾਨੂੰ ਬੁਲਾ ਕੇ ਆਫਿਸ ਦੇ ਵਿੱਚ ਜਲੀਲ ਕੀਤਾ ਜਾਂਦਾ ਆ। ਸਾਨੂੰ ਕਿਹਾ ਜਾਂਦਾ ਤੁਹਾਡੇ ਕਰੈਕਟਰ ਦੇ ਜੋ ਤੁਹਾਡਾ ਕਰੈਕਟਰ ਆ ਉਹਦੇ ਸਬੂਤ ਲੈ ਕੇ ਆਓ, ਜਾ ਕੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਤਾ ਕਰਕੇ ਆਓ, ਕੀ ਪਤਾ ਤੁਹਾਡੀ ਬਦਨਾਮੀ ਤਾਂ ਨਹੀਂ ਹੋਈ ਹੋਈ ਕਿਤੇ, ਜ ਤੁਹਾਡੀ ਪਰਵਰਿਸ਼ ਨਹੀਂ ਵਧੀਆ ਹੋਈ, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਵਧੀਆ ਪਾਲਿਆ ਨਹੀਂ ਹੈਗਾ, ਜਿਸ ਕਰਕੇ ਤੁਸੀਂ ਇੱਦਾਂ ਦੀਆਂ ਗਲਤੀਆਂ ਕਰਦੇ ਰਹਿੰਦੇ ਹੋ। ਗਲਤੀਆਂ ਅਸੀਂ ਪੁੱਛਿਆ ਵੀ ਅਸੀਂ ਕਿੱਦਾਂ ਦੀਆਂ ਗਲਤੀਆਂ ਕਰਦੇ ਹਾਂ, ਫਿਰ ਕਹਿ ਦਿੰਦੇ ਨਿਕਲ ਜਾਓ ਆਫਿਸ ਤੋਂ ਬਾਹਰ ਬਸ।
ਜੇ ਕੋਈ ਮਤਲਬ ਕਿ ਕੋਈ ਕੰਮ ਲੈ ਕੇ ਜਾਂਦੇ ਹਾਂ, ਮੈਡਮ ਸਾਨੂੰ ਆਹ ਵਾਲਾ ਕੰਮ ਹਾਲੇ ਨਹੀਂ ਸਮਝ ਆਇਆ, ਮੈਨੂੰ ਨਹੀਂ ਆਉਂਦਾ। ਇਟ ਮੀਨ ਜਦੋਂ ਕਿ ਸਮਝਾਉਣਾ ਪ੍ਰਿੰਸੀਪਲ ਦਾ ਕੰਮ ਆ, ਤੁਸੀਂ ਦੱਸ ਦਿਓ, ਅਸੀਂ ਮਿੰਟਾਂ 'ਚ ਦੀ ਕਰਕੇ ਉਹ ਤੁਹਾਨੂੰ।
ਹੂੰ। ਤੁਹਾਡਾ ਸਕੂਲ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ?
ਏਡਡ ਏਡਡ ਹੈ ਸਰ, ਏਡਡ ਹੈ, ਏਡਡ ਹੈ।
ਏਡਡ ਹੈ। ਤਾਂ ਤੁਸੀਂ ਇਸ ਦੇ ਜਿਹੜੇ ਆਫੀਸਰ ਹੁੰਦੇ ਉਹਨਾਂ ਨਾਲ ਗੱਲਬਾਤ, ਕੋਈ ਸ਼ਿਕਾਇਤ ਨਹੀਂ ਦਰਜ ਕਰਵਾਈ ਕਿ ਇੱਦਾਂ ਦਾ ਪਹਿਲਾਂ ਵੀ ਐਪੀਸੋਡ ਹੋਇਆ? ਹੂੰ।
ਸ਼ਿਕਾਇਤਾਂ ਪਹਿਲਾਂ ਬਹੁਤ ਗਈਆਂ ਹੋਈਆਂ ਨੇ, ਬਹੁਤ ਜ਼ਿਆਦਾ ਸ਼ਿਕਾਇਤਾਂ ਪਹਿਲਾਂ ਗਈਆਂ ਹੋਈਆਂ ਨੇ ਸਿੱਖਿਆ ਵਿਭਾਗ ਨੂੰ, ਬੋਰਡ ਦਫ਼ਤਰ ਨੂੰ, ਸਾਰੇ ਪਾਸੇ ਸ਼ਿਕਾਇਤਾਂ ਕਾਫੀ ਗਈਆਂ ਨੇ।
ਹੂੰ। ਹੂੰ।
ਅਤੇ ਇਹ ਕਹਿੰਦੀ ਆ ਕਿ ਮੇਰੀ ਇੰਨੀ ਪਾਵਰ ਆ, ਮੈਂ ਆਪਦੀਆਂ ਸ਼ਿਕਾਇਤਾਂ ਸਾਰੀਆਂ ਰੁਕਵਾ ਲਈਆਂ। ਜੇਕਰ ਤੁਸੀਂ ਮੇਰੇ ਅੰਗੇ ਅੰਡਰ ਰਹਿ ਕੇ ਕੰਮ ਨਹੀਂ ਕਰੋਗੇ, ਜਿਵੇਂ ਮੈਂ ਕਹਿੰਦੀ ਹਾਂ ਉਵੇਂ ਤੁਸੀਂ ਕੰਮ ਨਹੀਂ ਕਰੋਗੇ, ਤਾਂ ਨਾ ਤਾਂ ਮੈਂ ਤੁਹਾਡੀ, ਨਾਲੇ ਤਾਂ ਤੁਹਾਡੀ ਏ ਸੀ ਆਰ ਖਰਾਬ ਕਰੂੰ, ਨਾਲੇ ਮੇਰੀ ਪਹੁੰਚ ਬਹੁਤ ਉੱਤੇ ਤੱਕ ਆ, ਤੁਹਾਡੀ ਨੌਕਰੀ ਵੀ ਜਾ ਸਕਦੀ ਹੈ।
ਹੂੰ। ਹੂੰ। ਤਾਂ ਤੁਸੀਂ ਇਹ ਸਭ ਕੁਝ ਕਿਵੇਂ ਹੋਇਆ ਜਦੋਂ ਤੁਹਾਨੂੰ ਤਾਨੇ ਮੈਨੇ ਪਰਵਰਿਸ਼ ਪੱਖੀ ਅ, ਪਰਖੀ ਗਈ ਤੁਹਾਡੀ ਪਰਵਰਿਸ਼ ਪਰਖਣ ਤੋਂ ਬਾਅਦ ਵੀ ਪਰਖਣ ਤੋਂ ਬਾਅਦ ਵੀ ਤੁਸੀਂ ਇਹ ਸਭ ਕੁਝ ਕਿਵੇਂ ਦੇਖਿਆ ਕਿ ਅ, ਤੁਸੀਂ ਇਹ ਡਿਸੀਜਨ ਕਿਉਂ ਲਿੱਤਾ ਕਿ ਮੈਂ ਨਸ਼ੀਲਾ ਪਦਾਰਥ ਖਾ ਰਹੀ ਹਾਂ?
ਸਰ, ਜਦੋਂ ਕਹਿੰਦੇ ਨੇ ਇੱਕ ਸਮਾਂ ਬਹੁਤ ਜ਼ਿਆਦਾ ਖਤਮ ਹੋ ਜਾਂਦਾ, ਇੱਕ ਚੀਜ਼ ਨੂੰ ਸਹਿਣ ਦੀ ਇੱਕ ਸ਼ਮਤਾ ਹੁੰਦੀ ਆ, ਉਹ ਸ਼ਮਤਾ ਬਿਲਕੁਲ ਹੀ ਖਤਮ ਹੋ ਚੁੱਕੀ ਸੀ।
ਹੂੰ।
ਜਦੋਂ ਆਪਦੇ ਬੱਚੇ ਨੂੰ ਵੇਖਦੇ ਹਾਂ, ਆਪਦੇ ਮਾਂ ਪਿਓ ਨੂੰ ਵੇਖਦੇ ਹਾਂ ਵੀ ਸਾਡੇ ਮਾਂ ਪਿਓ ਨੇ ਸਾਨੂੰ ਕਿੰਨੇ ਪਿਆਰ ਲਾਡ ਨਾਲ ਪੜ੍ਹਾ ਕੇ ਇੱਥੇ ਤੱਕ ਪਹੁੰਚਦਾ ਕੀਤਾ ਆ, ਪਰ ਇਹ ਲੇਡੀ ਅੱਜ ਸਾਨੂੰ ਸਾਡੀ ਪਰਵਰਿਸ਼ ਦਿਖਾ ਰਹੀ ਆ।
ਇਹ ਪ੍ਰਿੰਸੀਪਲ ਕਦੋਂ ਦੀ ਇਸ ਸਕੂਲ ਦੇ ਵਿੱਚ ਆਈ ਹੈ, ਕਿੰਨੇ ਕੁ ਟਾਈਮ ਤੋਂ? ਇਸ ਤੋਂ ਪਹਿਲਾਂ ਵੀ ਕੋਈ ਟੀਚਰਾਂ ਨਾਲ ਇਹਦੀ ਗੜਬੜ ਰਹੀ ਹੈ ਜਾਂ ਤੁਹਾਡੇ ਨਾਲ ਪਰਸਨਲ ਕੁਝ ਰਿਹਾ ਇਹਦਾ?
ਛੇ ਇਹਨਾਂ ਨੂੰ ਛੇ ਮਹੀਨੇ ਹੋ ਚੁੱਕੇ ਨੇ ਇਸ ਸਕੂਲ 'ਚ ਆਇਆਂ ਨੂੰ। ਅੱਠ ਟੀਚਰ ਪਹਿਲਾਂ ਵੀ ਇਹਨਾਂ ਤੋਂ ਮੈਂਟਲੀ ਪ੍ਰੈਸ਼ਰ ਪ੍ਰੈਸ਼ਰਾਈਜ਼ਡ ਹੋ ਕੇ ਸਕੂਲ ਛੱਡ ਕੇ ਚਲੇ ਗਏ ਨੇ।
ਹੂੰ।
ਉਹ ਅਮਲਗਾਮੇਟਡ ਫੰਡ ਦੇ ਵਿੱਚੋਂ ਟੀਚਰ ਸੀਗੇ, ਉਹ ਚਲੇ ਗਏ ਆ ਅੱਠ ਦੇ ਅੱਠ ਟੀਚਰ ਛੱਡ ਕੇ।
ਹੂੰ।
ਅਸੀਂ ਜਾ ਨਹੀਂ ਸਕਦੇ, ਅਸੀਂ ਰੈਗੂਲਰ ਆ। ਇਹਨਾਂ ਨੇ ਇਹ ਵੀ ਕਿਹਾ ਕਿ ਨਾ ਮੈਂ ਤੁਹਾਡੀ ਬਦਲੀ ਹੋਣ ਦੇਣੀ ਆ, ਜੇ ਤੁਸੀਂ ਤੁਹਾਨੂੰ ਇਸੇ ਸਕੂਲ ਦੇ ਵਿੱਚ ਰੱਖ ਕੇ ਮੈਂਟਲੀ ਟੌਰਚਰ ਕਰੂੰਗੀ ਮੈਂ।
ਹੂੰ।
ਇਹ ਸ਼ਬਦ ਵੀ ਇਹਨਾਂ ਵੱਲੋਂ ਕਹੇ ਗਏ ਨੇ।
ਹੂੰ। ਤੇ ਨਸ਼ੀਲਾ ਪਦਾਰਥ ਤੁਸੀਂ ਕਿਉਂ ਖਾਧਾ, ਕਿਹਦੇ ਕਹਿਣ ਤੇ ਖਾਧਾ ਕਿ ਆਪਦੇ ਦਿਮਾਗ 'ਚ ਹੀ ਆਇਆ?
ਕੋਈ ਇਸ ਤਰ੍ਹਾਂ ਆਪਦੇ ਦਿਮਾਗ ਉਦੋਂ ਇੰਨਾ, ਜਦੋਂ ਮੈਂ ਆਫਿਸ ਦੇ ਵਿੱਚ ਮੈਡਮ ਕੋਲੇ ਗਈ ਹਾਂ, ਅਪਸ ਬਹੁਤ ਜ਼ਿਆਦਾ ਅਪਸੈਟ ਸੀ। ਮੈਂ ਕਿਹਾ ਮੈਡਮ ਤੁਸੀਂ ਮੇਰੇ ਤੋਂ ਕਿਸ ਗੱਲ ਦਾ ਸਪਸ਼ਟੀਕਰਨ ਮੰਗ ਰਹੇ ਹੋ? ਉਸ ਗੱਲ ਦਾ ਮੇਰੇ ਕੋਲ ਸਪਸ਼ਟੀਕਰਨ ਵੀ ਮੇਰਾ ਦੇਣਾ ਬਣਦਾ ਨਹੀਂ। ਮੈਂ ਪਹਿਲਾਂ ਹੀ ਤੁਹਾਨੂੰ ਉਸ ਗੱਲ ਦੇ ਲਈ ਦੋ ਸਪਸ਼ਟੀਕਰਨ ਦੇ ਚੁੱਕੀ ਹਾਂ, ਪਰ ਉਹ ਸਪਸ਼ਟੀਕਰਨ ਮੈਡਮ ਵੱਲੋਂ ਪਾੜ ਦਿੱਤੇ ਗਏ ਨੇ।
ਹੂੰ।
ਅਤੇ ਮੈਂ ਕਿਹਾ ਮੈਡਮ ਹੁਣ ਮੈਂ ਤੀਜਾ ਸਪਸ਼ਟੀਕਰਨ ਕਾਹਦਾ ਦੇਵਾਂ, ਵੀ ਮੈਨੂੰ ਮੈਂ ਬਹੁਤ ਜ਼ਿਆਦਾ ਅਪਸੈਟ ਹੋ ਚੁੱਕੀ ਹਾਂ, ਮੈਨੂੰ ਪਲੀਜ਼ ਇੰਨਾ ਅਪਸੈਟ ਨਾ ਕਰੋ, ਮੇਰਾ ਇੰਝ ਹੀ ਕਰਦਾ ਮੈਂ ਕੁਛ ਕਰ ਲਾਂ। ਇਹਨਾਂ ਨੇ ਗੋਲੀਆਂ ਅੱਗੇ ਰੱਖੀਆਂ, ਕਹਿੰਦੇ ਆਹ ਪਈਆਂ ਖਾ ਲਾ।
ਕਾਹਦੀਆਂ ਗੋਲੀਆਂ ਸੀ?
ਪਤਾ ਨਹੀਂ ਸਰ ਨੀਂਦ ਦੀਆਂ ਸੀ ਕੀ ਸੀ, ਕੁਛ ਵੀ ਮੈਨੂੰ ਇਹ ਨਹੀਂ ਪਤਾ ਹੈਗਾ।
ਹੂੰ।
ਮੈਂ ਚੱਕੀਆਂ, ਸਟਾਫ ਰੂਮ ਸਟਾਫ ਰੂਮ ਦੇ ਵਿੱਚ ਗਈ, ਪਾਣੀ ਲਿਆ, ਤੇ ਪੰਜ।
ਕਿੰਨੀਆਂ ਗੋਲੀਆਂ ਖਾਧੀਆਂ ਤੁਸੀਂ? ਪੰਜ ਖਾਧੀਆਂ ਸੀ।
ਹਾਂਜੀ।
ਉਸ ਤੋਂ ਬਾਅਦ ਤੁਹਾਡੇ ਹਾਲਾਤ ਕੀ ਸੀ?
ਬਸ ਸਰ, ਕੁਛ ਨਹੀਂ ਸੀ ਸਮਝ ਆ ਰਿਹਾ ਗਾ, ਬਾਡੀ 'ਚੋਂ ਹੀਟ ਬਹੁਤ ਜ਼ਿਆਦਾ ਨਿਕਲਣ ਲੱਗ ਗਈ ਸੀ। ਉਦੋਂ ਇੱਕਦਮ ਹਲੇ ਚੱਲ ਰਹੀ ਸੀ। ਫਿਰ ਮੈਂ ਆਪਣੀ ਫਰੈਂਡ ਨੂੰ ਫੋਨ ਕੀਤਾ, ਉਹ ਮੇਰੇ ਕੋਲ ਆਈ, ਫਿਰ ਉਹਨਾਂ ਨੇ ਮੇਰੇ ਹਸਬੈਂਡ ਨੂੰ ਕਾਲ ਕੀਤੀ।
ਤੁਸੀਂ ਕਦੇ ਘਰੇ ਆਪਣੇ ਜਦੋਂ ਇੰਨਾ ਕੁਝ ਚੱਲਦਾ ਰਿਹਾ, ਕਿੰਨੇ ਜੁਲਾਈ ਦੇ ਵਿੱਚ ਤੁਸੀਂ ਕਹਿ ਰਹੇ ਹੋ ਟੀਚਰ ਆਏ, ਜਿਹੜੇ ਪ੍ਰਿੰਸੀਪਲ ਆਏ, ਤਾਂ ਉਸ ਤੋਂ ਅ, ਬਾਅਦ ਘਰੇ ਤੁਸੀਂ ਕੋਈ ਆਪਣੇ ਘਰੇ ਕੋਈ ਗੱਲ ਨਹੀਂ ਸ਼ੇਅਰ ਕੀਤੀ?
ਕਰ ਮੈਂ ਰੋਜ਼ ਡਿਸਕਸ ਕਰਦੀ ਹਾਂ ਆਪਣੇ ਹਸਬੈਂਡ ਨਾਲ। ਇਹ ਮੇਰੇ ਮਦਰ ਨੇ, ਇਹ ਮੇਰੇ ਮਦਰ ਨੇ, ਮੈਂ ਇਹਨਾਂ ਨਾਲ ਵੀ ਡਿਸਕਸ ਕਰਦੀ ਹਾਂ। ਮੈਂ ਬਹੁਤ ਰੋਂਦੀ ਵੀ ਰਹੀ ਹਾਂ। ਮੈਂ ਇਹਨਾਂ ਨੂੰ ਇੱਥੋਂ ਤੱਕ ਕਹਿ ਤਾ ਸੀ ਵੀ ਮੈਂ ਨੌਕਰੀ ਨਹੀਂ ਕਰਨੀ।
ਹੁਣ ਤੁਸੀਂ ਇਨਸਾਫ ਕਿੱਦਾਂ ਦੀ ਦੇਖ ਰਹੇ ਹੋ ਇਨਸ
ਇਨਸਾਫ ਇਹੀ ਆ ਵੀ ਇਸ ਇਹਦੀ ਇੱਥੋਂ ਬਦਲੀ ਕੀਤੀ ਜਾਵੇ ਜਾਂ ਇਸ ਨੂੰ ਸਸਪੈਂਡ ਕੀਤਾ ਜਾਵੇ।
ਹੂੰ ਆਂਟੀ, ਤੁਸੀਂ ਕੀ ਲੱਗਦੇ ਹੋ ਰਿਸ਼ਤੇ ਦੇ ਵਿੱਚ?
ਇਹਦੀ ਮੰਮੀ ਆ ਬੇਟਾ।
ਹੂੰ ਤੁਸੀਂ ਅ, ਕੀ ਤੁਹਾਡੇ ਨਾਲ ਗੱਲਬਾਤ ਕੀ ਹੁੰਦੀ ਹੈ?
ਇਹ ਤਾਂ ਰੋਜ਼ ਕਰਦੀ ਸੀ ਬੇਟੇ, ਮੈਂ ਵੀਡੀਓ ਕਾਲ ਕੇ, ਇਕੱਲੀ ਆ ਬੇਟੀ ਮੇਰੇ, ਹੋਰ ਬੱਚਾ ਹੈ ਨਹੀਂ, ਇਹ ਇਕੱਲੀ ਹੋਈ ਆ।
ਹੂੰ
ਕਿ ਮੁੰਡਾ ਹੋਵੇ ਤਾਂ ਬੰਦਾ ਉਹਦੇ ਸਿਰ ਤੇ ਗੁਜ਼ਾਰਾ ਕਰ ਲੈਂਦਾ ਹੈ। ਰੋਜ਼ ਕਹਿੰਦੀ ਸੀ, ਕਹਿੰਦੀ ਮੰਮੀ ਮੈਨੂੰ ਤੰਗ ਬਹੁਤ ਕਰਦੀ। ਮੈਂ ਕਹਿੰਦੀ ਸੀ ਚੱਲ ਕੋਈ ਨਾ ਬੇਟੇ, ਕੋਈ ਗੱਲ ਨਹੀਂ, ਵੀ ਪ੍ਰਿੰਸੀਪਲ ਆ, ਕੋਈ ਗੱਲ ਨਹੀਂ, ਹਟ ਜੂਗੀ।
ਹੂੰ
ਪਰ ਨਹੀਂ, ਕੱਲ੍ਹ ਜਦੋਂ ਫਿਰ ਮੈਂ ਫੋਨ ਕੀਤਾ ਤਾਂ ਇਹ ਇੱਥੇ ਹਸਪਤਾਲ ਪਈ। ਮੈਂ ਰਾਤ ਬਾਰਾਂ ਵਜੇ ਪਹੁੰਚੀ ਇੱਥੇ। ਲੁਧਿਆਣੇ ਆਉਣਾ ਕਿਹੜਾ ਸੌਖਾ ਵਾ, ਹਨਾ।
ਹੂੰ ਤੇ ਟੀਚਰ ਦੇ ਤੁਸੀਂ ਕਹਿੰਦੇ ਪ੍ਰਿੰਸੀਪਲ ਦੇ ਕਾਰਨ ਹੋਇਆ ਸਭ ਕੁਝ?
ਹਾਂ ਜੀ, ਮੈਂ ਤਾਂ ਉਹਦੇ ਕਾਰਨ ਹੀ ਕਹਿੰਦੀ ਹਾਂ,
ਹੂੰ
ਮੈਂ ਤਾਂ ਉਹਦੇ ਕਾਰਨ ਹੀ ਕਹਿੰਦੀ ਹਾਂ ਵੀ ਜੇ ਮੇਰੀ ਬੇਟੀ ਨੂੰ ਕੁਛ ਹੋ ਜਾਂਦਾ ਮੈਂ ਹੀ ਕਰਦੀ।
ਹੂੰ
ਜਦੋਂ ਇਹ ਰੋਜ਼ ਮੈਨੂੰ ਦੱਸਦੀ ਆ ਵੀ ਮੰਮੀ ਮੈਨੂੰ ਬਹੁਤ ਤੰਗ ਕਰਦੀ ਆ, ਮੰਮੀ ਮੇਰੇ ਦਿਮਾਗ ਤੇ ਬਹੁਤ ਲੋਡ ਆ, ਹੁਣ ਮੈਂ ਵੀ ਨਹੀਂ ਆ ਸਕਦੀ, ਮੇਰੇ ਗੋਡੇ ਪਵਾਏ ਨੇ, ਘਰਦਿਆਂ ਦੇ ਸਾਡਿਆਂ ਦਾ ਆਪਰੇਸ਼ਨ ਹੋਇਆ, ਰਾੜ ਪਈ ਹੋਈ ਉਹਨਾਂ ਦੇ, ਹਨਾ, ਬੁਢੇਪਾ ਸੀ ਕੱਟਣਾ ਤਾਂ ਇਹਦੇ ਸਿਰ ਤੇ ਹੀ ਕੱਟਣਾ, ਤਾਂ ਉਹ ਇਹਨੂੰ ਹੀ ਤੰਗ ਕਰੀ ਜਾਂਦੀ ਹੈ, ਤਾਂ ਜੇ ਇਹਨੂੰ ਹੀ ਕੁਛ ਹੋ ਜਾਂਦਾ ਤਾਂ ਅਸੀਂ ਕੀ ਕਰਦੇ?
ਹੂੰ ਹੂੰ ਤਾਂ ਉਹਨਾਂ ਦੇ ਜਿਹੜੇ ਹਸਬੈਂਡ ਨੇ, ਬਾਈ ਜੀ ਕੀ ਨਾਮ ਹੈ ਤੁਹਾਡਾ?
ਮੈਂ ਤਾਂ ਪ੍ਰਿੰਸੀਪਲ
ਮੇਰਾ ਨਾਮ ਸ਼ਿਵਿੰਦਰ ਸਿੰਘ।
ਅੱਛਾ, ਤੁਹਾਡੇ ਨਾਲ ਕਿੰਨੀ ਗੱਲ ਪਹਿਲਾਂ ਸ਼ੇਅਰ ਹੋਈ ਵੀ ਇਹ ਕੁਛ ਮੇਰੇ ਨਾਲ ਸਕੂਲ ਦੇ ਵਿੱਚ ਟੌਰਚਰ ਕੀਤਾ ਜਾ ਰਿਹਾ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ?
ਦੇਖੋ ਭਾਜੀ, ਇਹ ਤਾਂ ਡੇਲੀ ਹੀ ਰੂਟੀਨ ਦੇ ਵਿੱਚ ਮੇਰੇ ਨਾਲ ਗੱਲ ਸ਼ੇਅਰ ਕਰਦੇ ਸੀ ਔਰ ਮੈਂ ਇਹਨਾਂ ਨੂੰ ਕਾਉਂਸਲਿੰਗ ਵੀ ਕਰਦਾ ਵੀ ਬੀ ਪੋਜ਼ੀਟਿਵ ਰਹੋ, ਚਲੋ ਕੋਈ ਗੱਲ ਨਹੀਂ, ਨਵੇਂ ਆ, ਥੋੜ੍ਹਾ ਟਾਈਮ ਲੱਗਦਾ ਐਡਜਸਟਮੈਂਟ ਨੂੰ, ਵੀ ਕੋਈ ਗੱਲ ਨਹੀਂ, ਤੁਹਾਡੇ ਨਾਲ ਐਡਜਸਟ ਕਰ ਲੈਣਗੇ।
ਹੂੰ ਹੂੰ ਹੂੰ
ਪਰ ਹਾਲਾਤ ਨਹੀਂ ਬਦਲੇ ਔਰ ਨਤੀਜਾ ਤੁਹਾਡੇ ਸਾਹਮਣੇ ਆ। ਇੱਕ ਜਿਹੜੀ ਲਿਮਿਟ ਹੁੰਦੀ ਆ ਨਾ ਕਿਸੇ ਵੀ ਚੀਜ਼ ਨੂੰ ਬਰਦਾਸ਼ਤ ਕਰਨ ਦੀ, ਜਦੋਂ ਕ੍ਰੋਸ ਹੋ ਜਾਵੇ ਤਾਂ ਕੋਈ ਵੀ ਪਰਸਨ ਆ, ਕੋਈ ਨਾ ਕੋਈ ਕਦਮ ਚੱਕੇਗਾ ਸਰ।
ਚੱਕਿਆ। ਤਾਂ ਇਹ ਲੱਗਦਾ ਵੀ ਇਹ ਕਦਮ ਗੁੱਸੇ ਦੇ ਵਿੱਚ ਚੱਕਿਆ ਗਿਆ ਜਾਂ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਚੱਕਿਆ ਗਿਆ?
ਸਰ ਜੀ, ਮੈਂਟਲੀ ਹਰਾਸਮੈਂਟ ਬਹੁਤ ਜ਼ਿਆਦਾ ਕੀਤੀ ਗਈ ਪ੍ਰਿੰਸੀਪਲ ਜਗਜੀਤ ਕੌਰ ਦੇ ਦੁਆਰਾ।
ਹੂੰ
ਹਰੇਕ ਕੰਮ ਦੇ ਵਿੱਚ ਕੋਈ ਵੀ ਕਰਕੇ ਲੈ ਜਾਓ, ਸਹੀ ਵੀ ਕਰਕੇ ਲੈ ਜਾਓ, ਉਹਨੂੰ ਵੀ ਕਹਿੰਦੀ ਸੀ ਨਹੀਂ ਗਲਤ ਆ, ਜਿੱਦਾਂ ਮੈਂ ਕਹਿੰਦੀ ਆ ਮੇਰੇ ਅਕੋਰਡਿੰਗ ਚੱਲੋ, ਮੇਰੇ ਅਕੋਰਡਿੰਗ ਨਹੀਂ ਚੱਲੋਗੇ ਅਦਰਵਾਈਜ਼ you will fire, ਨੌਕਰੀ ਤੋਂ ਹੱਥ ਧੋਵੋਗੇ।
ਹੂੰ
ਕਹਿੰਦੇ ਸਾਡੇ ਅਪਰੋਚ ਬਹੁਤ ਤੱਕ ਹੈ। ਇੰਨਾ ਕੁ ਡਰਾ ਕੇ ਰੱਖਿਆ ਹੋਇਆ ਵਾ। ਇਸ ਤੋਂ ਪਹਿਲਾਂ ਵੀ ਜਿਹੜੇ ਸੱਤ ਅੱਠ ਟੀਚਰ ਆ ਸਰ, ਇਸੇ ਪ੍ਰੈਸ਼ਰ ਨੂੰ ਨਾ ਝੇਲਦੇ ਹੋਏ ਜੋਬ ਛੱਡ ਗਏ, ਉਹ ਡੇਲੀ ਵੇਜਸ 'ਤੇ ਸੀਗੇ। ਠੀਕ ਹੈ ਜੀ। ਅਤੇ ਮਤਲਬ ਡੇਲੀ ਇਹੀ ਚੱਲਦਾ ਸਰ ਸਕੂਲ ਦੇ ਵਿੱਚ। ਪਿੰਡ ਦੀ ਜਿਹੜੀ ਪੰਚਾਇਤ ਆ, ਉਹਨਾਂ ਨੇ ਵੀ ਪਹਿਲਾਂ ਇਹਦੇ ਖਿਲਾਫ ਕੰਪਲੇਂਟ ਕੀਤੀ ਹੋਈ ਆ, ਬੱਚਿਆਂ ਨੇ ਵੀ ਕੀਤੀ ਹੋਈ ਆ ਸਰ, ਹਲੇ ਤੱਕ ਕੋਈ ਐਕਸ਼ਨ ਨਹੀਂ ਆਇਆ।
ਉਹ ਕੰਪਲੇਂਟ ਦੀਆਂ ਕਾਪੀਆਂ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ ਔਰ ਸਰ, ਹਲੇ ਤੱਕ ਕੋਈ ਵੀ ਇਹਨਾਂ ਤੇ ਐਕਸ਼ਨ ਨਹੀਂ ਹੋਇਆ, ਇਸ ਲਈ ਫਿਰ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ ਕਰ ਰਹੇ ਹੋ?
ਸਰ, ਇਨਸਾਫ ਤਾਂ ਹੁਣ ਦੇਖੋ ਵੀ ਇੰਨਾ ਕੁ ਬੰਦੇ ਨੂੰ ਮੈਂਟਲੀ ਜਿਹੜਾ ਹਰੈਸ ਕੀਤਾ, ਜੇ ਹੁਣ ਇਨ ਕੇਸ ਕੁਝ ਵੀ ਹੋ ਜਾਂਦਾ ਸਰ, ਠੀਕ ਹੈ ਜੀ, ਮੇਰੀ ਤਾਂ ਮੈਂ ਤਾਂ ਇਹੀ ਚਾਹੁੰਦਾ ਵੀ ਜਿਹੜੀ ਇਹ ਪ੍ਰਿੰਸੀਪਲ ਜਗਜੀਤ ਕੌਰ ਆ, ਇਸ ਤਰ੍ਹਾਂ ਸਾਰੇ ਸਟਾਫ ਨੂੰ ਮੈਂਟਲੀ ਜਿਹੜਾ ਜਲੀਲ ਕਰਦੀ ਆ, ਪ੍ਰੈਸ਼ਰਾਈਜ਼ ਕਰਦੀ ਆ, ਸਰ ਉਹਨੂੰ ਟਰਮੀਨੇਟ ਕੀਤਾ ਜਾਵੇ।
ਤਾਂ ਜਦੋਂ ਮੀਡੀਆ ਟੀਮ ਆਦਰਸ਼ ਸਕੂਲ ਦੇ ਵਿੱਚ ਪਹੁੰਚਦੀ ਹੈ ਤਾਂ ਮੀਡੀਆ ਨੂੰ ਵੀ ਸਕੂਲ ਦੇ ਵਿੱਚ ਐਂਟਰ ਹੋਣ ਨਹੀਂ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਵੀ ਉਹਨੂੰ ਸਪਸ਼ਟ ਤੌਰ ਤੇ ਅ, ਜਿਹੜੇ ਬਾਹਰ ਗੇਟ ਤੇ ਗਾਰਡ ਨੇ, ਉਹਨਾਂ ਵੱਲੋਂ ਗੱਲ ਜ਼ਰੂਰ ਕਰਾਈ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਮੀਡੀਆ ਪਰਸਨ ਅਗਰ ਬਾਰ-ਬਾਰ ਸਕੂਲ ਦੇ ਵਿੱਚ ਆਉਣਗੇ ਤਾਂ ਸਕੂਲ ਦੇ ਵਿੱਚ ਬੱਚਿਆਂ ਤੇ ਤੇ ਸਕੂਲ ਦਾ ਮਾਹੌਲ ਵਿਗੜਨ ਦੇ ਵਿੱਚ ਕੋਈ ਕਸਰ ਨਹੀਂ। ਆਖਿਰਕਾਰ ਕੀ ਮੀਡੀਆ ਪਰਸਨ ਜਿਹੜੇ ਨੇ ਉਹ ਮਾਹੌਲ ਵਿਗਾੜਦੇ ਨੇ ਜਾਂ ਫਿਰ ਉਸ ਮਾਹੌਲ ਨੂੰ ਜਾਂ ਫਿਰ ਉਸ ਅ, ਸਕੂਲ ਦੇ ਪ੍ਰਿੰਸੀਪਲ ਦਾ ਜਦੋਂ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਅਸੀਂ ਤਾਂ ਫੋਨ ਤੇ ਹੀ ਪੱਖ ਦੇਵਾਂਗੇ, ਲੇਕਿਨ ਅ, ਫਿਰ ਵੀ ਸਾਡਾ ਫਰਜ਼ ਹੈ, ਅਸੀਂ ਫੋਨ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਪ੍ਰਿੰਸੀਪਲ ਦਾ ਵੀ ਇਸ ਬਾਬਤ ਸੁਣਾਂਗੇ, ਕਿਉਂਕਿ ਆਖਿਰਕਾਰ ਜਿਹੜਾ ਬਿਹੇਵੀਅਰ ਸਾਡੇ ਨਾਲ ਵੀ ਹੋਇਆ ਤਾਂ ਉਸ ਤੋਂ ਬਾਅਦ ਕੀ ਲੱਗਦਾ ਕਿ ਟੀਚਰਾਂ ਨਾਲ ਵੀ ਇਹ ਸਭ ਕੁਝ ਸਕੂਲ ਦੇ ਵਿੱਚ ਹੁੰਦਾ ਹੀ ਹੋਣਾ ਹੈ।